ਤੋਂ ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਪੰਜਾਬ ਸਟੇਟ ਡੀਅਰ 200 ਮੰਥਲੀ ਲੋਟਰੀ ਬਾਰੇ। ਇਸ ਲੋਟਰੀ ਵਿੱਚ ਕਿੰਨੀਆਂ ਟਿਕਟਾਂ ਆ, ਕਿੰਨੇ ਪ੍ਰਾਈਜ਼ ਆ, ਤੁਸੀਂ ਲੋਟਰੀ ਖਰੀਦਣ ਲੱਗੇ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ, ਪਿਛਲਾ ਡਰਾ ਹੋ ਕੇ ਹਟਿਆ ਜਿਹੜਾ ਉਹਦੇ ਕਿੱਥੇ ਪ੍ਰਾਈਜ਼ ਲੱਗੇ ਆ, ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਇੱਥੇ ਆਪਾਂ ਅਪਡੇਟ ਦਿਆ ਕਰਨੀ ਹਰੇਕ ਇੱਕ ਲੋਟਰੀ ਦੀ ਤੇ ਰਿਜ਼ਲਟ ਬਾਰੇ ਜਾਣਕਾਰੀ ਦਿਆ ਕਰਨੀ। ਸਭ ਤੋਂ ਪਹਿਲਾਂ ਆਪਾਂ ਪ੍ਰਾਈਜ਼ ਬਾਰੇ ਗੱਲ ਕਰ ਲੈਂਦੇ, ਕਿਹੜੇ ਕਿਹੜੇ ਪ੍ਰਾਈਜ਼ ਆ। ਪਹਿਲਾ ਪ੍ਰਾਈਜ਼ ਹੈਗਾ ਜੀ 1.5 ਕਰੋੜ ਰੁਪਏ ਦਾ, ਗਰੰਟੀ ਟੂ ਪਬਲਿਕ ਆ। 5 ਲੱਖ ਦੀ ਸਕੀਮ ਆ, 5 ਲੱਖ ਵਿੱਚੋਂ ਚਾਹੇ 50,000 ਟਿਕਟ ਵਿਕੇ ਚਾਹੇ 2 ਲੱਖ ਵਿਕੇ, ਸਰਕਾਰ ਨੂੰ ਪਹਿਲਾ ਪ੍ਰਾਈਜ਼ ਵਿਕੇ ਹੋਈਆਂ ਟਿਕਟਾਂ 'ਚੋਂ ਦੇਣਾ ਪੈਣਾ, ਯਾਨੀ ਸਰਕਾਰ ਨੇ ਵਾਅਦਾ ਕੀਤਾ ਹੈ ਪਹਿਲਾ ਪ੍ਰਾਈਜ਼ ਗਰੰਟਡ ਹੋਣਾ, ਵਿਕੇ ਹੋਈਆਂ ਟਿਕਟਾਂ 'ਚੋਂ ਜਾਣਾ। ਦੂਸਰਾ ਇਨਾਮ ਹੈਗਾ ਜੀ 10 ਲੱਖ ਰੁਪਏ ਦਾ, ਤੀਸਰਾ ਇਨਾਮ ਹੈਗਾ ਜੀ 5 ਲੱਖ ਰੁਪਏ ਦਾ, ਚੌਥਾ ਇਨਾਮ ਹੈਗਾ ਜੀ 9000 ਰੁਪਏ ਦੇ 50 ਪ੍ਰਾਈਜ਼ ਆ, ਪੰਜਵਾਂ ਇਨਾਮ ਹੈਗਾ ਜੀ 8000 ਦਾ, ਇਹ 100 ਪ੍ਰਾਈਜ਼ ਆ, ਛੇਵਾਂ ਇਨਾਮ ਹੈ 6000 ਰੁਪਏ ਦਾ, ਇਹ ਵੀ 100 ਪ੍ਰਾਈਜ਼ ਹੈ, ਸੱਤਵਾਂ ਇਨਾਮ ਹੈਗਾ ਜੀ 4000 ਦਾ, ਇਹ 250 ਪ੍ਰਾਈਜ਼ ਆ, ਅੱਠਵਾਂ ਪ੍ਰਾਈਜ਼ ਹੈਗਾ ਜੀ 2000 ਦਾ, ਇਹ ਵੀ 250 ਪ੍ਰਾਈਜ਼ ਹੈ, ਨੌਵਾਂ ਪ੍ਰਾਈਜ਼ ਹੈਗਾ ਜੀ 300 ਰੁਪਏ ਦਾ, ਇਹ 25,000 ਪ੍ਰਾਈਜ਼ ਨਿਕਲਣੇ। ਟੋਟਲ ਜਿਹੜੇ ਪ੍ਰਾਈਜ਼ ਨਿਕਲਣੇ 25,753 ਪ੍ਰਾਈਜ਼ ਆ ਤੇ 5 ਲੱਖ ਦੀ ਸਕੀਮ ਹੈ। ਜੇ ਤੁਸੀਂ 5 ਟਿਕਟਾਂ ਖਰੀਦਦੇ ਆ, ਇਹਦਾ ਫਾਇਦਾ ਇਹ ਆ ਤੁਸੀਂ 1 ਲੱਖ ਬੰਦੇ ਚੋਂ ਆ ਜਾਣਾ ਹੈ, ਕਿਉਂਕਿ ਪਹਿਲਾ ਜਿਹੜਾ ਪ੍ਰਾਈਜ਼ ਆ 1.5 ਕਰੋੜ ਰੁਪਏ ਦਾ, ਦੂਸਰਾ 10 ਲੱਖ ਦਾ, ਤੀਸਰਾ 5 ਲੱਖ ਦਾ। ਇੱਥੇ ਤੁਸੀਂ ਲੋਟਰੀ ਦੇ 6 ਨੰਬਰ ਮੈਚ ਕਰਨੇ ਆ। ਜੇ ਤੁਸੀਂ 5 ਟਿਕਟਾਂ ਖਰੀਦੀਆਂ, ਤੁਸੀਂ ਇੱਕ ਵੀ ਖਰੀਦ ਸਕਦੇ ਹੋ, ਕਿਉਂਕਿ ਅਸੀਂ 5 ਟਿਕਟਾਂ ਖਰੀਦਦੇ ਹੁੰਦੇ ਹਾਂ। ਪਹਿਲਾ ਨੰਬਰ ਜਿਹੜਾ ਹੈ 5 ਆਉਣਾ, 6, 7, 8, 9। ਇਹਦਾ ਫਾਇਦਾ ਇਹ ਹੁੰਦਾ ਹੈ ਵੀ ਅਸੀਂ 1 ਲੱਖ ਬੰਦੇ ਚੋਂ ਆ ਜਾਣਾ ਹੈ। ਜੇ ਤੁਸੀਂ ਇੱਕ ਟਿਕਟ ਖਰੀਦਿਆ ਤਾਂ ਤੁਹਾਡਾ ਨਾਮ 5 ਲੱਖ ਟਿਕਟਾਂ ਵਿੱਚੋਂ ਕੱਢਣਾ ਹੈ। ਜੇ ਤੁਸੀਂ 5 ਟਿਕਟਾਂ ਖਰੀਦੀਆਂ ਤਾਂ ਤੁਸੀਂ 1 ਲੱਖ ਬੰਦੇ ਚੋਂ ਆ ਜਾਣਾ, ਕਿਉਂਕਿ ਪਹਿਲਾ ਨੰਬਰ ਤੁਸੀਂ ਛੱਡ ਦੇਣਾ, ਪਿਛਲੇ ਲੋਟਰੀ ਦੇ 5 ਨੰਬਰ ਮੈਚ ਕਰਨੇ ਹੁੰਦੇ ਆ। 200 ਰੁਪਏ ਦੀ ਟਿਕਟ ਆ, ਜਿਹੜਾ ਡਰਾ ਆ 6 ਤਰੀਕ ਨੂੰ ਨਿਕਲਣਾ 12ਵੇਂ ਮਹੀਨੇ ਦੀ ਸ਼ਾਮ 6 ਵਜੇ। 200 ਰੁਪਏ 'ਚ 1.5 ਕਰੋੜ ਦਾ ਇਨਾਮ ਆ। ਸਭ ਤੋਂ ਪਹਿਲਾਂ ਤੁਸੀਂ ਲੋਟਰੀ ਜਦੋਂ ਵੀ ਖਰੀਦਣੀ ਆ, ਦੁਕਾਨ ਤੋਂ ਜਾ ਕੇ ਖਰੀਦਣੀ ਆ, WhatsApp ਤੇ ਕਦੇ ਵੀ ਟਿਕਟ ਨਹੀਂ ਖਰੀਦਣੀ, ਤੁਹਾਡੇ ਨਾਲ ਧੋਖਾ ਹੋ ਸਕਦਾ ਹੈ, ਠੀਕ ਹੈ ਜੀ, ਕਿਉਂਕਿ ਸਰਕਾਰ ਨੇ ਵੀ ਬੰਦ ਕੀਤਾ ਹੈ WhatsApp ਤੇ ਟਿਕਟ ਖਰੀਦਣਾ। ਤੁਸੀਂ ਲੋਟਰੀ ਜਿਹੜੀ ਆ ਦੁਕਾਨ ਤੋਂ ਜਾ ਕੇ ਖਰੀਦਣੀ ਆ। 10,000 ਤੋਂ ਜਿਹੜੇ ਉੱਪਰ ਪ੍ਰਾਈਜ਼ ਹੁੰਦੇ ਆ ਉੱਤੇ ਟੈਕਸ ਹੁੰਦਾ, 10,000 ਤੋਂ ਜਿਹੜੇ ਥੱਲੇ ਪ੍ਰਾਈਜ਼ ਹੁੰਦੇ ਉੱਤੇ ਕੋਈ ਟੈਕਸ ਨਹੀਂ ਹੁੰਦਾ। ਤੁਸੀਂ ਸੇਲਰ ਨੂੰ ਟਿਕਟ ਦੇਣੀ ਆ ਤੇ ਸੇਲਰ ਨੇ ਤੁਹਾਨੂੰ ਇਨਾਮ ਦੇ ਦੇਣਾ ਜਿਹੜਾ 10,000 ਤੋਂ ਥੱਲੇ ਪ੍ਰਾਈਜ਼ ਹੁੰਦਾ। ਹੁਣ ਇਹਦੇ ਵਿੱਚ 9000 ਦਾ ਪ੍ਰਾਈਜ਼ ਆ, ਤੁਸੀਂ ਸੇਲਰ ਨੂੰ ਟਿਕਟ ਦੇਣੀ ਆ ਤੇ ਉਹਨੇ ਤੁਹਾਨੂੰ 9000 ਰੁਪਏ ਦਾ ਦੇ ਦੇਣਾ। ਸੇਲਰ ਦਾ ਇਨਾਮ ਤੁਹਾਡੀ ਕਟੌਤੀ ਨਹੀਂ ਕਰ ਸਕਦਾ, ਇਹ ਵੀ ਤੁਸੀਂ ਗੱਲ ਦਾ ਖਿਆਲ ਰੱਖਣਾ। 200 ਰੁਪਏ ਦੀ ਟਿਕਟ ਆ, 200 ਚ 1.5 ਕਰੋੜ ਦਾ ਇਨਾਮ ਹੈ। ਹੁਣ ਤੁਹਾਨੂੰ ਮੈਂ ਦੱਸ ਦੇਣਾ ਕਿੱਥੇ ਕਿੱਥੇ ਪ੍ਰਾਈਜ਼ ਲੱਗੇ ਸੀਗੇ ਜਿਹੜਾ ਪਿਛਲਾ ਡਰਾ ਹੋ ਕੇ ਹਟਿਆ। ਪਹਿਲਾ ਪ੍ਰਾਈਜ਼ ਸੀਗਾ ਜੀ 1.5 ਕਰੋੜ ਰੁਪਏ ਦਾ, ਇਹ ਜਲੰਧਰ ਲੱਗਾ ਸੀਗਾ ਜੀ, ਜਲੰਧਰ ਤੋਂ ਜਿਹੜੀ ਟਿਕਟ ਵਿਕੀ ਸੀਗੀ ਪਰ ਲੱਗਾ ਕਪੂਰਥਲੇ ਸੀਗਾ। ਦੂਸਰਾ ਇਨਾਮ ਸੀਗਾ 10 ਲੱਖ ਰੁਪਏ ਦਾ, ਇਹ ਅਨਸੋਲਡ ਗਿਆ, ਯਾਨੀ ਵਿਕਿਆ ਨਹੀਂ, ਟਿਕਟਾਂ 'ਚੋਂ ਨਹੀਂ ਆਇਆ। ਤੀਸਰਾ ਇਨਾਮ ਸੀਗਾ ਜੀ 5 ਲੱਖ ਰੁਪਏ ਦਾ, ਇਹ ਗੁਰਦਾਸਪੁਰ 'ਚ ਲੱਗਾ ਸੀਗਾ। ਇਹਦੇ ਵਿੱਚ ਜਿਹੜਾ ਪਹਿਲਾ ਪ੍ਰਾਈਜ਼ ਗਰੰਟਡ, ਬਾਕੀ ਕੋਈ ਪ੍ਰਾਈਜ਼ ਗਰੰਟਡ ਨਹੀਂ। ਹੁਣ ਦੇਖੋ 5 ਲੱਖ ਦਾ ਵਿਕਿਆ ਨਹੀਂ, ਟਿਕਟਾਂ 'ਚੋਂ ਆ ਗਿਆ, ਠੀਕ ਹੈ ਜੀ।
ਪਹਿਲਾ ਪ੍ਰਾਈਜ਼ ਤਾਂ ਆਉਣਾ ਆਉਣਾ 1.5 ਕਰੋੜ ਦਾ, ਦੂਸਰਾ ਅਨਸੋਲਡ ਚਲੇ ਗਿਆ, ਯਾਨੀ ਸਰਕਾਰ ਨੂੰ ਵਾਪਸ ਚਲੇ ਗਿਆ, ਉਹ ਟਿਕਟ ਵਿਕੀ ਨਹੀਂ ਸੀਗੀ। ਸਰਕਾਰ ਨੇ ਪਹਿਲਾ ਪ੍ਰਾਈਜ਼ ਜਨਤਾ 'ਚ ਦੇਣਾ ਹੁੰਦਾ, ਚਾਹੇ ਸਰਕਾਰ ਦੀ 2 ਲੱਖ ਵਿਕੇ, ਚਾਹੇ 4 ਲੱਖ ਵਿਕੇ। ਬਾਕੀ ਜਿਹੜੇ ਇਹ ਨੰਬਰ ਉਹਨੀ ਮਸ਼ੀਨ ਘੁਮਾ ਦੇਣੀ ਆ, ਠੀਕ ਹੈ ਜੀ। ਜਿਹੜੀ ਸਰਕਾਰ ਦੀ ਟਿਕਟ ਨਹੀਂ ਵਿਕੀ, ਜੇ ਉਹਦੇ ਵਿੱਚ ਇਨਾਮ ਆ ਗਿਆ, ਉਹ ਸਰਕਾਰ ਦਾ ਹੋ ਜਾਣਾ ਹੈ। ਜਿਹੜੇ ਕਿ ਤੁਸੀਂ ਟਿਕਟ ਖਰੀਦੀ ਹੋ, ਜੋ ਨੰਬਰ ਤੁਹਾਡੇ ਵਿੱਚ ਟਿਕਟ ਵਿੱਚ ਆ ਗਿਆ ਤਾਂ ਤੁਹਾਨੂੰ ਪ੍ਰਾਈਜ਼ ਮਿਲ ਜਾਣਾ, ਠੀਕ ਹੈ ਜੀ। ਬਾਕੀ ਪ੍ਰਾਈਜ਼ ਵਿੱਚ ਕੋਈ ਗਰੰਟੀ ਨਹੀਂ ਹੁੰਦੇ, ਪਹਿਲਾ ਪ੍ਰਾਈਜ਼ ਗਰੰਟਡ ਹੁੰਦਾ ਹੈ, ਠੀਕ ਹੈ ਜੀ। ਬਾਕੀ 10 ਲੱਖ, 5 ਲੱਖ ਇਹ ਵੀ ਬੁਕਿੰਗ ਡੇਟਾ 'ਚੋਂ ਆ ਜਾਂਦੇ ਆ। ਤੇ ਬਾਕੀ ਰਿਜ਼ਲਟ ਦੇਖਣ ਲਈ ਸਾਡੇ ਪੇਜ ਨੂੰ ਕਰ ਲਓ ਫੋਲੋ। ਜੇ ਤੁਸੀਂ ਫੇਸਬੁੱਕ ਤੇ ਆ, ਜੇ YouTube channel ਤੇ ਆ, ਤਾਂ ਸਬਸਕ੍ਰਾਈਬ ਕਰ ਲਓ ਸਾਡੇ ਚੈਨਲ ਨੂੰ, ਕਿਉਂਕਿ ਆਪਾਂ ਅਪਡੇਟ ਜਿਹੜੀ ਹੈ ਲੋਟਰੀ ਦੀ ਇੱਥੇ ਦਿਆ ਕਰਨੀ ਹੈ। ਧੰਨਵਾਦ।